ਮੋਦੀ ਇਸ ਤਰ੍ਹਾਂ ਜਿੱਤੂਗਾ, ਜਿਹਨੂੰ ਮਰਜ਼ੀ ਵੋਟ ਪਾ ਲਿਓ, ਜਾਊ ਮੋਦੀ ਨੂੰ।
ਜੇ ਕਿਤੇ ਪੇਪਰਾਂ ਦੇ ਨਾਲ ਵੋਟਾਂ ਪੈਣ ਤਾਂ ਮੋਦੀ ਦਸ ਤੋਂ ਪੰਦਰਾਂ ਸੀਟਾਂ ਵੀ ਨਹੀਂ ਜਿੱਤਦਾ, ਚਾਰ ਸੌ ਪਾਰ ਤਾਂ ਬੜੀ ਦੂਰ ਦੀ ਗੱਲ ਆ, ਚਾਰ ਵੀ ਔਖੀਆਂ ਹੋ ਜਾਣਗੀਆਂ। ਆਹ ਘਪਲਾ ਕਰ ਜਾਂਦੇ ਆ। ਇਹਨਾਂ ਕੋਲੇ ਪੈਸਾ ਗਾ, ਪਾਵਰ ਆ, ਸਰਕਾਰ ਹੱਥ 'ਚ, ਸਭ ਕੁਝ ਕਰ ਜਾਂਦੇ ਆ। ਵੈਸੇ ਨਹੀਂ ਇਹ ਜਿੱਤ ਸਕਦੇ। ਇੱਕ ਘਟਨਾ ਗੀ ਗੁਜਰਾਤ ਦੀ, ਸੂਰਤ ਹਲਕਾ ਪੈਂਦਾ, ਜਿੱਥੇ ਬਿਨਾਂ ਵੋਟਾਂ ਤੋਂ ਬੀਜੇਪੀ ਦਾ ਉਮੀਦਵਾਰ ਜਿੱਤ ਗਿਆ। ਜਿਹੜਾ ਕਾਂਗਰਸ ਵਾਲੇ ਨੇ ਉਹਦੇ ਵਿਰੁੱਧ ਖੜਾ ਸੀਗਾ, ਉਹਦੇ ਕਾਗਜ਼ ਕੈਂਸਲ ਕਰਵਾ ਦਿੱਤੇ। ਦੋ ਉਮੀਦਵਾਰ ਹੁੰਦੇ ਵੀ ਜੇ ਇੱਕ ਨੂੰ ਪ੍ਰੋਬਲਮ ਆਉਂਦੀ ਹੈ ਤੇ ਦੂਜਾ ਉਹਦੀ ਥਾਂ ਤੇ ਲੜ ਸਕਦਾ। ਸੇਮ ਹੀ ਪ੍ਰੋਬਲਮ ਦੱਸ ਕੇ ਉਹਦੇ ਪੇਪਰ ਵੀ ਕੈਂਸਲ ਕਰ ਦਿੱਤੇ। ਉਸ ਤੋਂ ਬਾਅਦ ਗਿਆਰਾਂ ਹੋਰ ਸੀਗੇ ਕੋਈ ਆਜ਼ਾਦ ਜਾਂ ਦੂਸਰੀਆਂ ਪਾਰਟੀਆਂ ਦੇ, ਲੋਕਲ ਪਾਰਟੀਆਂ ਦੇ, ਉਹ ਆਪਣੇ ਕਾਗਜ਼ ਹੀ ਵਾਪਸ ਲੈ ਗਏ। ਇੱਥੋਂ ਤੱਕ ਕਿ ਇਹਨਾਂ ਦੀ ਗੁੰਡਾਗਰਦੀ ਚੱਲਦੀ ਆ। ਬਹੁਤ ਔਖਾ ਕੱਢਣਾ, ਐਡਾ ਸੌਖਾ ਨਹੀਂ ਗਾ। ਐਤਕੀ ਇੰਡੀਆ ਗੱਠਜੋੜ ਇਹਨੂੰ ਜੇ ਕੱਢ ਪਾਉਂਦਾ ਤਾਂ ਠੀਕ ਆ, ਨਹੀਂ ਅਗਲੇ ਗੇੜੇ ਇੰਡੀਆ ਗੱਠਜੋੜ ਵੀ ਨਹੀਂ ਇਹਨੇ ਰਹਿਣ ਦੇਣਾ।